ਲੱਗ ਰਿਹਾ।
ਹਾਂ,
ਬਾਪੂ ਜੀ, ਇਹ ਆ ਰੱਸੀਆਂ ਕਿਉਂ ਬੰਨੀਆਂ ਹੋਈਆਂ ਨੇ ਇਹ ਜੀ?
ਬਾਦਲ ਕਹਿੰਦਾ ਪੰਜਾਬ 'ਚ ਕੋਈ ਇਹ।
ਇਹ ਰੱਸੀਆਂ ਬਣੀਆਂ ਹੋਈਆਂ, ਅਸੀਂ ਰੱਸਾ ਲਾ ਦੇ ਗੱਡੀ ਦੇ ਟਾਈਮ।
ਅੱਛਾ।
ਗੱਡੀ ਦੇ ਟਾਈਮ ਫਾਟਕ ਨਹੀਂ ਬਣਾਇਆ ਇੱਥੇ?
ਹਾਂ, ਅਜੇ ਪੱਕਾ ਨਹੀਂ ਬਣਿਆ।
ਕੀ ਗੱਲ ਜੀ, ਬਾਦਲ ਸਾਹਿਬ ਤਾਂ ਕਹਿੰਦੇ ਸਾਰੇ ਥਾਵਾਂ ਤੇ ਫਾਟਕ ਬਣ ਗਏ ਜੀ।
ਨਹੀਂ ਸਰ, ਨਹੀਂ ਬਣਿਆ ਜੀ।
ਆ ਵੇਖੋ ਜੀ ਫਾਟਕ ਵੇਖੋ ਜੀ, ਆ ਬਾਦਲ ਸਰਕਾਰ ਦਾ।
ਇਹ ਨਾ ਫਾਟਕ ਆ ਜੀ ਬਾਦਲ ਸਰਕਾਰ ਦਾ, ਆ ਸਟੇਸ਼ਨ ਆ ਕੋਲੇ ਤੇ ਇਹ ਫਾਟਕ ਆ। ਫਿਰ ਇਹ ਕਿਵੇਂ ਫਾਟਕ ਲਾਉਣੇ ਬਾਪੂ ਜੀ?
ਇਹ ਆਹ ਲਾਈ ਦਾ ਰੱਸੇ ਲਾਏ ਦੇ ਇਸ ਤਰ੍ਹਾਂ।
ਇਸ ਤਰ੍ਹਾਂ ਫਾਟਕ ਲੱਗ ਜਾਂਦਾ।
punjabi ਜੁਗਾੜ ਜੀ। ਹਾਂ, ਹੋਰ ਕੀ ਹਾਲ ਹੈ ਜੀ?
ਹਾਂ, ਇਸ ਤਰ੍ਹਾਂ। ਠੀਕ ਹੈ ਜੀ। ਹੋਰ?
ਜਾੜੂ ਜੂੜੂ ਨੂੰ ਵੋਟਾਂ ਪਾਉਣੀਆਂ ਜੀ?
ਅੱਛਾ, ਇਹ ਦੋਵੇਂ ਪਾਸੇ ਐਵੇਂ ਲਾ ਦਿੰਦੇ ਹੋ?
ਹਾਂਜੀ, ਦੋਨਾਂ ਪਾਸੇ ਐਵੇਂ ਲੱਗਦਾ।
ਇਹ ਫਾਟਕ ਆ ਫਿਰ।
ਹਾਂਜੀ,
ਇਹ ਕਦੋਂ ਕਦੋਂ ਤੋਂ ਬਾਪੂ ਜੀ ਇਦਾਂ ਹੀ ਚੱਲ ਰਿਹਾ ਹੈ ਕੰਮ?
ਇਹ ਸਵਾ ਸਾਲ ਹੋ ਗਿਆ ਇਸ ਤਰ੍ਹਾਂ ਹੀ ਹੈ ਜੀ।
ਸਵਾ ਸਾਲ ਹੋ ਗਿਆ। ਤੇ ਉਸ ਤੋਂ ਪਹਿਲਾਂ ਇਹ ਰੱਸੀ ਵੀ ਨਹੀਂ ਲੱਗਦੀ ਸੀ?
ਪਹਿਲਾਂ ਤਾਂ ਰੱਸੀ ਵੀ ਨੀ ਲੱਗਦੀ ਸੀ।
ਪਹਿਲਾਂ ਏਦਾਂ ਖੁੱਲ੍ਹਾ ਹੁੰਦਾ ਸੀ ਕੰਮ।
ਪਹਿਲਾਂ ਖੁੱਲ੍ਹਾ ਹੀ ਸੀ।
ਤੇ train ਕਿੰਨੇ ਕੁ ਚਿਰ ਬਾਅਦ ਆਉਂਦੀ ਇੱਥੇ?
train ਆਉਂਦੀ ਹੈ ਜੀ, ਇੱਕ ਤਾਂ 9 ਵਜੇ ਟੱਪਦੀ ਹੈ ਤੜਕੇ, ਫਿਰ ਉਸ ਤੋਂ ਬਾਅਦ 10 ਵਜੇ ਟੱਪਦੀ ਹੈ, ਤੇ 10 ਵਜੇ ਤੋਂ ਬਾਅਦ ਫਿਰ 11 ਵਜੇ ਆਹ ਘੰਟੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ, ਜਾਣੀ ਕਿ ਘੰਟੇ ਘੰਟੇ ਬਾਅਦ।
ਹਾਂਜੀ, ਤੇ 11 ਤੋਂ ਬਾਅਦ ਇਹਦਾ 2:30 ਵਜੇ ਆਉਂਦੀ ਹੈ, 2:30 ਵਜੇ ਤੋਂ ਬਾਅਦ ਫਿਰ 4:30 ਵਜੇ ਇੱਧਰ ਆਉਂਦੀ ਹੈ।
ਠੀਕ ਹੈ ਜੀ, ਘੰਟੇ ਘੰਟੇ ਬਾਅਦ train ਟੱਪਦੀ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਹਰੇਕ ਘੰਟੇ ਤੁਸੀਂ ਏਦਾਂ ਹੀ ਰੱਸੀ ਇਹ ਖੋਲ ਇੱਥੇ ਬੈਠੇ ਰਹਿੰਦੇ ਹੋ, ਰੱਸੀ ਖੋਲ ਦਿੰਦੇ ਹੋ, ਬੰਦ ਕਰ ਦਿੰਦੇ ਹੋ।
ਅਸੀਂ ਬੈਠੇ ਇੱਥੇ ਰਹੀਦਾ। ਹਾਂਜੀ, ਹਾਂ, ਰੱਸੀ ਖੋਲ ਦੇ। ਰਾਤ ਨੂੰ ਨਹੀਂ ਕੋਈ ਲਾਉਂਦਾ ਜੀ।
ਰਾਤ ਨੂੰ ਰੱਸੀ ਵੀ ਨਹੀਂ ਲਾਉਂਦੇ ਰਾਤ ਨੂੰ?
ਬਸ ਰਾਤ ਨੂੰ ਲੱਸੀ ਦਿਨੇ ਦਿਨ ਦੀ ਡਿਊਟੀ।
ਤੇ ਰਾਤ ਨੂੰ ਜੇ ਮੰਨ ਲਓ train ਆ ਜਾਏ ਉਧਰੋਂ ਤੇ?
ਹੁਣ ਵੇਖੋ ਜੀ, ਸਾਡੀ ਜਿਹਨੀ ਡਿਊਟੀ ਲੱਗੀ ਅਸੀਂ ਉਹ ਨਹੀਂ ਭੁਗਤਣੀ ਹੈ। ਜੇ ਤਾਂ ਡਬਲ ਬੰਦੇ ਹੋਣਗੇ ਨਾ ਦਿਨ ਤੇ ਰਾਤ ਤੇ, ਫਿਰ ਰਾਤ ਨੂੰ ਲੱਗੇਗਾ।
ਅੱਛਾ, ਹਾਂ ਹਾਂ ਹਾਂ,
ਹੁਣ ਦਿਨ ਤਿੰਨ ਦੇ ਬੰਦੇ ਰੱਖੇ ਆ।
ਦਿਨ ਦਿਨ ਤੇ ਬੰਦੇ, ਰਾਤ ਨੂੰ ਕੋਈ ਬੰਦਾ ਨਹੀਂ, ਰਾਤ ਨੂੰ ਰੱਸੀ ਵੀ ਨਹੀਂ ਲਾਉਂਦੇ।
ਹਾਂਜੀ, ਰਾਤ ਨੂੰ ਨਾ ਰਾਤ ਨੂੰ ਕੋਈ ਨਹੀਂ।
ਇੱਥੋਂ ਪਤਾ ਲੱਗਦਾ ਸੁਖਬੀਰ ਬਾਦਲ ਜੀ।
ਦੋਸਤੋ ਦੇਖੋ, ਇਹ ਆ ਸੁਖਬੀਰ ਬਾਦਲ ਸਾਹਿਬ ਕਹਿੰਦੇ ਸੀਗੇ ਕਿ ਕਿਤੇ ਫਾਟਕ ਹੀ ਹੈ ਨਹੀਂ। ਉਹ ਸੱਚੇ ਕਹਿੰਦੇ ਸੀਗੇ ਕਿ ਫਾਟਕ ਤੁਹਾਨੂੰ ਵੇਖਣ ਨੂੰ ਮਿਲਣਾ ਨਹੀਂ, ਮਿਲਣਾ ਕਿੱਥੋਂ ਫਾਟਕ ਦੀ ਜਗ੍ਹਾ ਤੇ। ਆ ਦੇਖੋ ਤੁਸੀਂ ਰੱਸੀਆਂ, ਆ ਰੱਸੀਆਂ ਲਾ ਰੱਖੀਆਂ ਜੀ, ਆ ਰੱਸੀਆਂ ਆ ਦੋਵੇਂ ਪਾਸੇ ਇਹ ਰੱਸੀਆਂ ਨੇ। ਇਹ ਲਾਈਨ ਆ, ਇਹ ਹੈਗੀ ਆ ਜੀ ਫਾਜ਼ਿਲਕਾ ਤੋਂ ਕਿੱਧਰ ਨੂੰ ਜਾਂਦੀ ਬਾਪੂ ਜੀ ਇਹ?
ਫਾਜ਼ਿਲਕਾ ਤੋਂ ਮੁਕਤਸਰ ਨੂੰ।
ਇਹ ਫਾਜ਼ਿਲਕਾ ਤੋਂ ਮੁਕਤਸਰ ਨੂੰ ਜਾਂਦੀ ਹੈ। ਚੱਕ ਬਣ ਵਾਲਾ ਦੇ ਨੇੜੇ ਆ ਇਹ ਫਾਟਕ ਆ ਜਿਹੜਾ ਹਨਾ, ਚੱਕ ਬਣ ਵਾਲਾ ਦਾ, ਚੱਕ ਬਣ ਵਾਲੇ ਦਾ ਸਟੇਸ਼ਨ ਆ ਉਹ ਸਾਹਮਣੇ।
ਹਾਂਜੀ, ਹਾਂ, ਚੱਕ ਬਣ ਵਾਲੇ ਲੱਗ ਗਏ।
ਥੋੜਾ ਜਿਹਾ ਜ਼ੂਮ ਕਰਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਜੇ ਹੋਵੇ ਤਾਂ। ਉਹ ਚੱਕ ਬਣ ਵਾਲੇ ਦਾ ਸਟੇਸ਼ਨ ਹੈ।
ਕਈਆਂ ਵਾਰੀ।
ਠੀਕ ਹੈ ਜੀ। ਇਹ ਹੈ ਜੀ ਬਣ ਵਾਲੇ ਦਾ ਸਟੇਸ਼ਨ ਤੇ ਇਹ ਫਾਟਕ ਉੱਥੋਂ ਦਾ ਸੁਖਬੀਰ ਬਾਦਲ ਜੀ ਦਾ। ਫਾਟਕ ਜਿਹੜੇ ਉਹਨਾਂ ਨੇ ਜਮਾਂ ਖਤਮ ਕਰਤੇ, ਬਸ ਆਹ ਫਾਟਕ ਸ਼ੁਰੂ ਰਹਿ ਗਏ ਜੀ। ਹੁਣ ਰੱਸੀਆਂ ਬੰਨ੍ਹ ਦਿੰਦੇ ਆ ਤੇ ਫਾਟਕ ਹੈ, ਰਾਤ ਨੂੰ ਉਹਦੀ ਵੀ ਡਿਊਟੀ ਹੈ ਨੀ ਗੀ ਜੀ।